ਇਹ ਦੇਖਿਆ ਭਿੰਡੀ, ਭਿੰਡੀ ਜਿਹਦਾ ਸਾਇੰਟੀਫਿਕ ਨੇਮ ਹੈਗਾ ਐਬਲਮੈਸਕਸ ਐਸਕੂਲੈਂਟਸ, ਜਿਹਨੂੰ ਅੰਗਰੇਜ਼ੀ ਦੇ ਵਿੱਚ ਕਹਿੰਦੇ Lady finger. ਮੈਨੂੰ ਇੱਕ ਗੱਲ ਸਮਝਾਓ, ਇਹਨੂੰ Lady finger ਕਿਉਂ ਕਹਿੰਦੇ ਆ? Lady finger ਹੋਏ ਭਾਵੇਂ ਲੇਡਾ ਫਿੰਗਰ, ਭਾਵੇਂ ਬੰਦੇ ਦੀ ਉਂਗਲੀ ਹੋਏ ਭਾਵੇਂ ਜਨਾਨੀ ਦੀ, ਦੋਵਾਂ ਦੀ ਉਂਗਲਾਂ ਤੇ ਇੱਕੋ ਜਿਹੀਆਂ ਹੁੰਦੀਆਂ, ਫਿਰ ਇਹਨੂੰ Lady finger ਕਿਉਂ ਕਹਿੰਦੇ ਆ? ਇਹ ਮੇਲ ਮੈਂਬਰ ਨਾਲ ਧੱਕਾ ਕਿਉਂ? ਉਹਦੇ ਨਾਂ ਤੇ ਨਹੀਂ ਤੁਸੀਂ ਮੈਨ ਫਿੰਗਰ ਰੱਖ ਦਿਓ, ਇਹਦਾ ਨਾਂ Lady finger ਕਿਉਂ ਰੱਖਿਆ ਬਾਈ? ਕਿਹੜੀ ਗੱਲੋਂ? ਕਾਰਨ ਕੀ ਹੈ? ਰੀਜ਼ਨ ਕਿਉਂ Lady finger ਕਹਿੰਦੇ ਇਹਨੂੰ? ਇਹ ਬਿਊਟੀ ਪਾਰਲਰ ਜਾਂਦੀ ਹੈ? ਇਹਦੇ ਨਹੁੰਆਂ 'ਚ ਆਟਾ ਫਸਿਆ? ਇਹਨੇ ਮੈਨੀਕਿਉਰ ਪੈਡੀਕਿਉਰ ਕਰਾਇਆ? ਇਹ ਗੋਲ ਗੱਪੇ ਖਾਂਦੀ ਹੈ? ਕਿਉਂ ਕਹਿੰਦੇ Lady finger? ਇਹ ਫਾਊਂਡੇਸ਼ਨ ਲਾਉਂਦੀ ਹੈ? ਇਹਨੇ ਫੇਸ ਪੈਕ ਲਾਇਆ? ਇਹ ਮੂੰਹ ਤੇ ਕਰੀਮਾਂ ਲਾਉਂਦੀ ਹੈ? ਇਹ ਸੂਟ ਪਾਉਂਦੀ ਹੈ? ਇਹਦੇ ਆਈਲੈਸ਼ਸ ਵਧੇ ਆ? ਕਿਉਂ ਕਹਿੰਦੇ Lady finger? ਇਹ ਪਿੰਕ ਰੰਗ ਦੀ ਹੈ? ਕਿਉਂ ਕਹਿੰਦੇ Lady finger? ਕਿਉਂ ਕਹਿੰਦੇ Lady finger? ਇਹ ਕਿਸੇ ਨਾਲ ਜੈਲਸੀ ਕਰਦੀ ਹੈ? ਇਹਦੇ ਨੇਲ ਆਰਟਸ ਹੋਈ ਹੈ? ਇਹ ਸ਼ਾਪਿੰਗ ਤੇ ਜਾਂਦੀ ਹੈ? ਕਿਹੜੀ ਗੱਲੋਂ Lady finger ਕਹਿੰਦੇ? Lady finger.